Punjab ਦੇ toll tax ਸੀ, ਉਹਨਾਂ ਨੂੰ ਖੋਲ੍ਹਣ ਲਈ ਇੱਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ।
अगर toll plaza चालू करने का कोई हमारे पास संदेश आएगा तो NHAI से आएगा।
ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ toll tax ਚੱਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਆਪੋ ਆਪਣੇ ਜਿਹੜੇ ਜ਼ਿਮੀਂਦਾਰ ਆ, ਜਿਹੜੇ ਵੀ ਆਪਣਾ ਸਾਰੀ ਦੁਨੀਆ ਦਾ ਮੋਰਚਾ ਹੋ ਚੁੱਕਾ ਆ, ਇਕੱਲੇ ਕਿਸਾਨ ਦਾ ਨਹੀਂ, ਮਤਲਬ ਮਜ਼ਦੂਰ ਦਾ ਨਹੀਂ, ਪੂਰੀ ਦੁਨੀਆ ਦਾ ਹੀ ਮੋਰਚਾ ਏ।
SMZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੇ punjab ਦੇ toll tax ਸੀ, ਉਹਨਾਂ ਨੂੰ ਖੋਲ੍ਹਣ ਲਈ ਇੱਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਜਿਹੜੀਆਂ ਸੂਤਰਾਂ ਦੀਆਂ ਖਬਰਾਂ ਤੋਂ ਪਤਾ ਲੱਗ ਰਿਹਾ ਕਿ ਜਿਹੜੇ punjab ਦੇ toll tax ਆ, ਉਹਨਾਂ ਨੂੰ ਖੋਲ੍ਹਣ ਲਈ ਇੱਕ ਅਹਿਮ ਮੀਟਿੰਗ ਵੀ ਕੀਤੀ ਗਈ ਆ ਕਿ ਜਿਹੜੇ ਸਰਕਾਰ ਨੂੰ ਡੇਲੀ ਦਾ ਘਾਟਾ ਕਾਫੀ ਪੈ ਰਿਹਾ ਆ ਔਰ ਗੱਲ ਕੀਤੀ ਜਾਵੇ ਜੇ ਮਹੀਨੇ ਦੀ ਮਹੀਨੇ ਦੇ ਹਿਸਾਬ ਨਾਲ ਕਈ ਕਰੋੜਾਂ ਦਾ ਘਾਟਾ ਪੈ ਰਿਹਾ ਆ, ਉਹਦੇ ਨਾਲ ਜਿਹੜੀ ਆਰਥਿਕ ਦੁਰਦਸ਼ਾ ਜਿਹੜੀ ਰੋਡ ਬਣ ਰਹੇ ਨੇ ਜਾਂ ਪੁਲ ਬਣ ਰਹੇ ਨੇ ਉਹਨਾਂ ਤੇ ਪੈ ਰਹੀ ਆ ਮਾਰ, ਉਹਨਾਂ ਨੂੰ ਪੂਰਾ ਕਰਨ ਵਾਸਤੇ toll tax ਖੋਲ੍ਹਣ ਲਈ ਇੱਕ ਮੀਟਿੰਗ ਕੀਤੀ ਗਈ ਆ। ਉਸ ਸੰਬੰਧ ਦੇ ਵਿੱਚ ਅਸੀਂ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿਹੜੇ toll plaza ਹਜੇ ਬੰਦ ਪਏ ਨੇ ਤੇ ਜਿਹੜੀ ਇੱਥੇ ਦੇ ਮੌਜੂਦਾ ਕਿਸਾਨ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਆ। ਬਾਬਾ ਜੀ, ਗੱਲ ਕੀਤੀ ਜਾਵੇ ਜੇ ਟੋਲ ਟੈਕਸਾਂ ਦੀ, ਇਸ ਟਾਈਮ ਸੈਂਟਰ ਸਰਕਾਰ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਟੋਲ ਟੈਕਸਾਂ ਵਾਲਿਆਂ ਦੀਆਂ ਕਿ ਇਹ toll tax ਖੋਲ੍ਹੇ ਜਾਣ।
ਹਾਂਜੀ ਹਾਂਜੀ,
ਮੰਨ ਲਓ ਇਹਦੇ ਵਿੱਚ ਸਰਕਾਰ ਨੂੰ ਕਾਫੀ ਜ਼ਿਆਦਾ ਘਾਟਾ ਪੈ ਰਿਹਾ ਆ ਔਰ ਰੋਡਾਂ ਦੇ ਉੱਤੇ ਵੀ ਕਹਿੰਦੇ ਕਾਫੀ ਘਾਟਾ ਪੈ ਰਿਹਾ, ਜਿਹੜੀ ਨਵੀਂ ਡਿਵੈਲਪਮੈਂਟ ਹੋ ਰਹੀ ਆ ਰੋਡਾਂ ਦੀ, ਉਹ ਵੀ ਮੰਨ ਲਓ ਇੱਕ ਤਰ੍ਹਾਂ ਦੀ ਸਟਾਪ ਹੁੰਦੀ ਨਜ਼ਰ ਆ ਰਹੀ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬੇਨਤੀ ਇਹ ਆ ਜੀ, ਵੇਖੋ ਇਹ ਜਿਹੜੇ toll tax ਆ, ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ toll tax ਚੱਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। Toll tax ਉਦੋਂ ਚੱਲਣਗੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਵਾਪਸ ਨਹੀਂ ਲਏ ਜਾਂਦੇ, ਓਨਾ ਚਿਰ toll tax ਦੇ ਉੱਤੇ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਸੰਗਤਾਂ ਬੈਠੀਆਂ ਨੇ। ਜਿਹੜੇ ਹੁਣ 350 ਦੇ ਕਰੀਬ ਸਾਡੇ ਭੈਣ ਭਰਾ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਤੇ ਨਹੀਂ ਆਉਣਾ, ਉਹਨਾਂ ਦੇ ਪਰਿਵਾਰਾਂ ਨੂੰ ਦੁੱਖ, ਉਹਨਾਂ ਦੇ ਬੱਚਿਆਂ ਨੂੰ ਦੁੱਖ, ਉਹਨਾਂ ਦੇ ਘਰਦਿਆਂ ਨੂੰ ਦੁੱਖ। ਸਰਕਾਰ ਦਾ ਕੀ ਗਿਆ? ਸਰਕਾਰ ਨੂੰ ਤੇ ਉਹਨਾਂ ਦੇ ਆਪਣੀ ਵੇਖ ਲਈ ਵੀ ਸਾਡੀ ਕਮਾਈ ਨੂੰ ਘਾਟਾ ਪੈ ਗਿਆ, ਪਰ ਜਿਹੜਾ ਬੰਦਾ ਦੁਨੀਆ ਤੋਂ ਚੱਲ ਗਿਆ, ਨਾ ਇਹ ਅਰਬਾਂ ਖਰਬਾਂ 'ਚ ਬੰਦਾ ਮਿਲੇ, ਨਾ ਕਰੋੜਾਂ 'ਚ ਮਿਲੇ, ਨਾ ਲੱਖਾਂ 'ਚ ਮਿਲੇ, ਤੇ ਆਪਾਂ ਆਪਣਾ ਰੋਣਾ ਰੋ ਲਿਆ ਜੀ, ਸਾਡੇ toll tax ਸਾਨੂੰ ਕਮਾਈ ਜਿਹੜੀ ਆ ਘਾਟਾ ਪੈਣ ਡਿਆ ਫਲਾਣਾ। ਜੇ ਘਾਟੇ ਵਾਲੇ ਬੰਦਾ ਆ ਤੇ ਇਹਨਾਂ ਜਿਹੜੇ ਕਾਲੇ ਕਾਨੂੰਨ ਆ ਉਹ ਜਿਆਦੀ ਸਰਕਾਰ ਰੱਦ ਕਰੇ।
ਤੇ ਆਪੋ ਆਪਣੇ ਜਿਹੜੇ ਜ਼ਿਮੀਂਦਾਰ ਆ, ਜਿਹੜੇ ਵੀ ਆਪਣਾ ਸਾਰੀ ਦੁਨੀਆ ਦਾ ਮੋਰਚਾ ਹੋ ਚੁੱਕਾ ਆ, ਕੱਲੇ ਕਿਸਾਨ ਦਾ ਨਹੀਂ, ਮਤਲਬ ਮਜ਼ਦੂਰ ਦਾ ਨਹੀਂ, ਪੂਰੀ ਦੁਨੀਆ ਦਾ ਹੀ ਮੋਰਚਾ ਏ। ਹਰ ਇੱਕ ਦੇ ਹਾਨੀਕਾਰਕ ਆ। ਇਹ ਕਰਕੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ toll tax ਚੱਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਜੇ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਜੇ ਇਸ ਟਾਈਮ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਕਾਫੀ ਜ਼ਿਆਦਾ ਮੁੱਦਾ ਭਖਦਾ ਨਜ਼ਰ ਆ ਰਿਹਾ ਵਾ ਕਿ ਟੂਲ ਟੈਕਸਾਂ ਨੂੰ ਲੈ ਕੇ, ਕਿ ਇਹ ਜਿਹੜੀ ਨਵੀਂ ਡਿਵੈਲਪਮੈਂਟ ਆ ਰੋਡਾਂ ਦੀ, ਚਾਹੇ ਪੁਲਾਂ ਦੀ ਹੋਵੇ, ਵੀ ਉਹ ਇਹਦੇ ਜਿਹੜੀ ਖਰਚੇ ਦੀ ਆ, ਜਿਹੜੇ ਕਰੋੜਾਂ ਦਾ ਮਹੀਨੇ ਦਾ ਖਰਚਾ ਆ, ਉਹ ਇਸ ਟਾਈਮ ਪੂਰੀ ਤਰ੍ਹਾਂ ਸਟਾਪ ਆ। ਤੁਹਾਡਾ ਜਿਹੜਾ ਮੰਨ ਲਓ ਤੁਹਾਡੇ ਵੱਲੋਂ ਵੀ ਬਿਲਕੁਲ ਸਹੀ ਕਿਹਾ ਗਿਆ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਦ ਤੱਕ toll tax ਖੋਲ੍ਹਣ ਦਾ ਮਤਲਬ ਨਹੀਂ ਬਣਦਾ। ਇਹਦੇ ਵਿੱਚ ਜੇ ਫਿਰ ਵੀ ਜੇ ਸਰਕਾਰ ਤੁਹਾਡੀਆਂ ਸ਼ਰਤਾਂ ਮੰਨਦੀ ਆ, ਉਸ ਤੋਂ ਬਾਅਦ?
ਉਹ ਤੋਂ ਬਾਅਦ ਵੇਖੋ ਜੀ, ਇਹ ਕਿਸਾਨ ਯੂਨੀਅਨ ਇਹ ਸਾਰਿਆਂ ਨੂੰ ਸੱਦ ਕੇ ਇਹ ਇੱਕ ਮਤਲਬ ਮੀਟਿੰਗ ਬੁਲਾਉਣ, ਮੀਟਿੰਗ ਦੇ ਵਿੱਚ ਇਹ ਮਤੇ ਪਾਸ ਕਰਨ, ਜੋ ਇਹਨਾਂ ਨੂੰ ਜਿਹੜੀਆਂ ਇਹ ਆਪਾਂ ਰੱਖੀਆਂ ਨੇ ਮੰਗਾਂ, ਉਹ ਪ੍ਰਵਾਨ ਕਰ ਲੈਣ ਤੇ ਬਾਕੀ ਕੰਮ ਬਿਲਕੁਲ ਠੀਕ ਆ, ਕੋਈ ਗੱਲ ਹੀ ਨਹੀਂ ਕਿ ਆਪਣਾ ਜੋ ਮਰਜ਼ੀ ਉਹ ਕਰਨ। ਕਿਸਾਨ ਆਪਣੇ ਘਰਾਂ ਨੂੰ ਆਉਣ, ਆਪਣੀ ਹਾੜੀ ਸਾਂਭਣ, ਆਪਣਾ ਫਸਲਵਾੜੀ ਬੀਜਣ ਆਣ ਕੇ, ਤੇ ਫਿਰ ਤੇ ਕੋਈ ਕਿਲਤੀ ਨਹੀਂ ਹੈਗੀ। ਜਿੰਨਾ ਚਿਰ ਇਹ ਕੋਈ ਮੰਗ ਨਹੀਂ ਮੰਨਦੇ, ਓਨਾ ਚਿਰ ਇਹ ਭਾਵੇਂ ਇਹਨਾਂ ਦਾ ਕੋਈ ਸੜਕਾਂ ਦਾ ਕੰਮ ਆ, ਭਾਵੇਂ ਪੁਲਾਂ ਦਾ ਕੰਮ ਆ, ਇਹ ਇਹਨਾਂ ਦੀ ਮਰਜ਼ੀ ਆ। ਇਹ ਅੱਜ ਕਰਦੇ ਨੇ ਇਹ ਆਪਣਾ ਰੱਦ ਤੇ ਅੱਜ ਆਪਣਾ ਇਹ ਕੰਮ ਸ਼ੁਰੂ ਕਰ ਦੇਣ। ਉਹਨਾਂ ਕੰਮਾਂ ਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਰਿਹਾ ਕੋਈ ਵੀ। ਸਿਰਫ ਗੱਲ ਇਹ ਆ ਵੀ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਭਾਵੇਂ ਜਿੰਨਾ ਚਿਰ ਮਰਜ਼ੀ ਬਹਿਣਾ ਪਵੇ, ਓਨਾ ਚਿਰ ਉਹ ਡਟ ਕੇ ਬਹਿਣਗੇ। ਡਟ ਕੇ ਬਹਿਣ ਤੋਂ ਬਾਅਦ ਜਦੋਂ ਇਹ ਹੱਕੀ ਮੰਗਾਂ ਮੰਨ ਲੈਣ, ਤਿੰਨੇ ਕਾਲੇ ਕਾਨੂੰਨ ਰੱਦ ਕਰ ਦੇਣ, ਫੇਰ ਉੱਥੋਂ ਉਹਨਾਂ ਨੇ ਉੱਠ ਕੇ ਤੇ ਆਪਣੇ ਪਰਿਵਾਰਾਂ 'ਚ ਆ ਜਾਣਗੇ।
ਬਿਲਕੁਲ, ਜਿੰਨਾ ਮਰਜ਼ੀ ਸਰਕਾਰ ਰੌਲਾ ਪਾਈ ਜਾਣ ਕਿ ਇਹ ਜਿਹੜੇ toll tax ਆ ਇਹਨਾਂ ਨੂੰ ਘਾਟਾ ਪੈ ਰਿਹਾ ਆ, ਚਾਹੇ ਮੰਨ ਲਓ ਉਹ ਖੋਲ੍ਹੇ ਜਾਣ, ਲੇਕਿਨ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਇਹੀ ਕਹਿਣਾ ਆ ਕਿ ਜਦ ਤੱਕ ਸਾਡੀਆਂ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ, ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ toll tax ਖੋਲ੍ਹਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਰੁਪੇਸ਼ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। HR, ਉਹ ਇਹ ਜਿਹੜੇ ਟੋਲ ਪਲਾਜ਼ਾ ਨੂੰ ਲੈ ਕੇ ਇੱਕ ਅਫਵਾਹਾਂ ਉੱਡ ਰਹੀਆਂ ਨੇ ਕਿ ਇਹ ਖੁੱਲ੍ਹਣ ਲੱਗੇ ਨੇ, ਇਹ ਕਿੱਥੋਂ ਤੱਕ ਸੱਚ ਆ?
देखिए, अगर toll plaza चालू करने का कोई हमारे पास संदेश आएगा तो NHAI से आएगा। अभी तक हम लोगों को कोई ऐसा संदेश नहीं आया है। कोई ऐसी सूचना आती है तो आप लोग को हम लोग बताएंगे जल्दी।
तो ये ਟੋਟਲੀ ਅਫਵਾਹ ਹੈ?
तो अब हमारे हिसाब से तो अभी अफवाह ही है, क्योंकि हमारे पास कोई सूचना ही नहीं है तो हम कैसे बता देंगे।
ਜਿਵੇਂ ਅਸੀਂ ਗੱਲਬਾਤ ਕੀਤੀ, ਇੱਥੇ ਤੁਹਾਨੂੰ ਤਸਵੀਰਾਂ ਦਿਖਾਈਆਂ ਔਰ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਔਰ HR ਵੀ ਇੱਥੇ ਪੱਲਾ ਝਾੜਦੇ ਨਜ਼ਰ ਆਏ ਕਿ ਹਜੇ ਕੋਈ ਮੀਟਿੰਗ ਨਹੀਂ ਹੋਈ, ਹਜੇ ਕੋਈ ਟੋਲ ਖੋਲ੍ਹਣ ਦੀ ਕੋਈ ਵੀ ਗੱਲਬਾਤ ਨਹੀਂ। ਜਦੋਂ ਗੱਲਬਾਤ ਹੋਊਗੀ ਅਸੀਂ ਸਭ ਤੋਂ ਪਹਿਲਾਂ ਖੁਦ ਹੀ ਦੱਸ ਦਾਂਗੇ ਮੀਡੀਆ ਨੂੰ। ਤੇ ਦੂਸਰੇ ਪਾਸੇ ਕਿਸਾਨਾਂ ਦਾ ਵੀ ਇਹ ਕਹਿਣਾ ਆ ਕਿ ਜਦ ਤੱਕ ਸਾਡੀਆਂ ਪੂਰੀ ਤਰ੍ਹਾਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਉਦੋਂ ਤੱਕ ਟੋਲ ਪਲਾਜ਼ਾ ਕੀ ਅਸੀਂ ਕੁਝ ਵੀ ਖੁੱਲ੍ਹਣ ਨਹੀਂ ਦੇਵਾਂਗੇ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।